ਦਸੰਬਰ ਦਾ ਮਹੀਨਾ ਚੜ੍ਹ ਗਿਆ, ਪਹਿਲਾਂ ਵਾਲੀ ਕੜਾਕੇ ਦੀ ਠੰਡ ਦਾ ਕਿਧਰੇ ਨਾਮੋ ਨਿਸ਼ਾਨ ਵੇਖਣ ਨੂੰ ਨਹੀਂ ਮਿਲ ਰਿਹਾ, ਜਿਸ ਦਾ ਕਾਰਨ ਪੰਜਾਬ ਦਾ ਮੈਨਚੈਸਟਰ ਕਹੇ ਜਾਂਦੇ ਲੁਧਿਆਣਾ ਦਾ ਹੌਜਰੀ ਕਾਰੋਬਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਹਾਲਾਤ ਇਹ ਨੇ ਕਿ ਗਰਮ ਕੱਪੜਿਆਂ ਦੀਆਂ ਦੁਕਾਨਾਂ ਦੇ ਵਿੱਚ ਸੁੰਨ ਪਸਰੀ ਹੋਈ ਹੈ। ਹੌਜਰੀ ਕਾਰੋਬਾਰੀਆਂ ਦਾ ਕਹਿਣਾ ਹੈ ਕਿ ਇਸ ਵਾਰ ਠੰਡ ਲੇਟ ਹੋਣ ਕਾਰਨ ਉਹਨਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਨਾਲ ਹੀ ਉਹਨਾਂ ਨੂੰ ਚੀਨ ਤੋਂ ਸਸਤੇ ਕੱਪੜਿਆਂ ਦੀ ਹੋ ਰਹੀ ਦਰਾਮਦਗੀ ਨੂੰ ਵੀ ਆਪਣੇ ਕਾਰੋਬਾਰ ਦੇ ਲਈ ਨੁਕਸਾਨਦੇਹ ਦੱਸਿਆ ਹੈ। ਕਾਰੋਬਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਚੀਨ ਨਾਲ ਭਾਰਤ ਵਪਾਰ ਬੰਦ ਨਹੀਂ ਕਰਦਾ, ਉਦੋਂ ਤੱਕ ਭਾਰਤੀ ਕਾਰੋਬਾਰੀਆਂ ਦਾ ਧੰਦਾ ਵੱਧ ਫੁੱਲ ਨਹੀਂ ਸਕਦਾ, ਜਿਸ ਦਾ ਵੱਡਾ ਨੁਕਸਾਨ ਭਾਰਤੀ ਅਰਥਚਾਰੇ ਨੂੰ ਭੁਗਤਣਾ ਪੈ ਰਿਹਾ ਹੈ।
ਬਹੁਤ ਬੁਰਾ ਹਾਲ ਹੈ ਜੀ, ਸਰਦੀ ਪੈਣ ਦੀ ਬਿਲਕੁਲ ਦਸੰਬਰ ਦਾ ਮਹੀਨਾ ਆ ਗਿਆ। ਸਾਰੀ ਦਿਹਾੜੀ ਆਵਾਜ਼ਾਂ ਮਾਰ ਮਾਰ ਕੇ ਥੱਕ ਗਏ ਹਾਂ, ਬਿਲਕੁਲ ਗਾਹਕ ਨਹੀਂ ਹੈਗਾ। ਸਾਰਾ ਬਾਜ਼ਾਰ ਖਾਲੀ ਪਿਆ, ਦੁਕਾਨਾਂ ਖਾਲੀ ਪਈਆਂ, ਬਿਲਕੁਲ ਬੇ ਬੇਕਾਰ ਹੋਇਆ ਪਿਆ ਕੰਮ।
ਜਿਹੜੀ ਠੰਡ ਲੇਟ ਹੋਣ ਕਰਕੇ ਵਪਾਰੀਆਂ ਦੇ ਮੂੰਹ ਦੀ ਰੌਣਕ ਉੱਡੀ ਹੋਈ ਹੈ। ਅੱਜ ਵਪਾਰ ਦੀ ਇਹ ਪੋਜੀਸ਼ਨ ਹੈ, ਲੋਕੀ ਅੱਜ ਦੀ ਡੇਟ 'ਚ ਨਵੰਬਰ ਦੇ ਮਹੀਨੇ 'ਚ ਆ ਕੇ ਵੀ ਇਹ ਦੇਖਦੇ ਨੇ ਵੀ ਸਵੇਰੇ ਬੋਨੀ ਕਦੋਂ ਹੋਏਗੀ। ਸੋ ਕੁਛ ਠੰਡ ਦੀ ਮਾਰ ਹੈ, ਦੂਜੇ ਪਾਸੇ ਚਾਈਨਾ ਦੀ ਮਾਰ ਹੈ। ਹਿੰ- ਅਸੀਂ ਤਾਂ ਲੋਕ ਦੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਵੀ ਕਰਾਂਗੇ, ਜਿਹੜਾ ਚਾਈਨਾ ਨਾਲ ਵਪਾਰ ਹੈ ਉਹ ਬੰਦ ਕੀਤਾ ਜਾਵੇ। ਜਿਵੇਂ ਕਿ ਆ ਲੁਧਿਆਣਾ ਜਾਣਿਆ ਜਾਂਦਾ ਹੋਜਰੀ ਅਤੇ ਸ਼ਾਲ ਦਾ ਹੱਬ, ਅੱਜ ਉਹਦੇ 'ਤੇ ਸਾਰਾ ਕੈਪਚਰ ਚਾਈਨਾ ਨੇ ਕੀਤਾ ਹੈ। ਸ਼ਾਲ ਵੀ ਉੱਥੋਂ ਆ ਰਹੀ ਹੈ, ਹੋਜਰੀ ਵੀ ਉੱਥੋਂ ਆ ਰਹੀ, ਕੱਪੜਾ ਵੀ ਉੱਥੋਂ ਆ ਰਿਹਾ, ਬਲੈਂਕਟ ਵੀ ਉੱਥੋਂ ਆ ਰਿਹਾ। ਸੋ ਇਹ ਚੀਜ਼ਾਂ ਜਦੋਂ ਆਪਣੇ ਦੇਸ਼ 'ਚ ਬਣਨਗੀਆਂ, ਦੇਸ਼ ਦੇ ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ ਅਤੇ ਆਪਣੇ ਦੇਸ਼ ਦੀ ਤਰੱਕੀ ਵੀ ਹੋਏਗੀ, ਅਤੇ ਜਿੰਨੀ ਕਮਾਈ ਅਸੀਂ ਚਾਈਨਾ ਨੂੰ ਦੇ ਰਹੇ ਹਾਂ ਉਹ ਸਾਰੀ ਹਿੰਦੁਸਤਾਨ ਨੂੰ ਹੋਏਗੀ। ਸੋ ਅਸੀਂ ਇਹ ਅਪੀਲ ਵੀ ਕਰਦੇ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਚਾਈਨਾ ਦਾ ਵਪਾਰ ਦੀ ਇਸ ਕੰਡੀਸ਼ਨ ਨੂੰ ਸੋਚਿਆ ਜਾਵੇ।
ਅੱਜ ਤੋਂ ਮੇਰੇ ਖਿਆਲ ਗੱਲ ਕੀਤੀ ਜਾਵੇ ਨਾ ਸਾਲ, ਦੋ ਸਾਲ, ਤਿੰਨ ਸਾਲ ਪਹਿਲਾਂ ਦੀ, ਦੋ ਢਾਈ ਤਿੰਨ ਸਾਲ ਪਹਿਲਾਂ ਸਰ, ਇਹ ਮਾਰਕੀਟ ਦੇ ਵਿੱਚ ਨਾ ਇਸ ਟਾਈਮ ਦੇ ਵਿੱਚ ਸਾਡੇ ਲੋਕਾਂ ਕੋਲ ਟਾਈਮ ਨਹੀਂ ਹੁੰਦਾ ਸੀਗਾ। ਮਾਲ ਤੇ ਗਾਹਕ ਦੇ ਗਾਹਕ ਚੜੇ ਹੁੰਦੇ ਸੀ, ਕੰਮ ਕਰਦੇ ਹੁੰਦੇ ਸੀ। ਪਰ ਇਸ ਟਾਈਮ ਇੰਨਾ ਮੰਦਾ ਸਰ, ਇੰਨਾ ਮੰਦਾ, ਤੁਸੀਂ ਦੇਖ ਸਕਦੇ ਹੋ ਖਾਲੀ ਪਿਆ ਸਾਰਾ ਬਾਜ਼ਾਰ, ਗਾਹਕ ਹੈ ਹੀ ਨਹੀਂਗਾ, ਖਾਲੀ ਟੋਟਲ। ਭਾਵੇਂ ਉਧਰੋਂ ਦੀ ਲੈ ਕੇ ਇੱਧਰ ਟਰੱਕ ਲੰਘਾ ਲਓ, ਇੰਨਾ ਇੰਨੀ ਜਗ੍ਹਾ ਹੈਗੀ ਇਸ ਟਾਈਮ ਬਾਜ਼ਾਰ ਦੇ ਵਿੱਚ, ਨਹੀਂ ਤਾਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸਰ।
ਉਧਰ ਮੌਸਮ ਵਿਭਾਗ ਦੇ ਵਿਗਿਆਨੀ ਠੰਡ ਲੇਟ ਹੋਣ ਦਾ ਮੁੱਖ ਕਾਰਨ ਵੈਸਟਰਨ ਡਿਸਟਰਬੈਂਸ ਨੂੰ ਦੱਸ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਜਿਵੇਂ ਮੌਸਮੀ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਉਹਨਾਂ ਦੀ ਮੁੱਖ ਵਜ੍ਹਾ ਗਲੋਬਲ ਵਾਰਮਿੰਗ ਹੈ। ਪਰ ਨਾਲ ਹੀ ਉਹਨਾਂ ਨੇ ਗਿਆਰਾਂ ਅਤੇ ਬਾਰਾਂ ਤਰੀਕ ਨੂੰ ਠੰਡੀਆਂ ਹਵਾਵਾਂ ਚੱਲਣ ਦੇ ਮੱਦੇਨਜ਼ਰ ਯੈਲੋ ਅਲਰਟ ਵੀ ਜਾਰੀ ਕੀਤਾ ਹੈ।
ਅੱਗੇ ਸ਼ਟਰ ਚੱਕੀਦਾ ਸੀ, ਗਾਹਕ ਵੇਟ ਕਰਦਾ ਸੀ। ਹੁਣ ਇਹ ਹੈ ਕਿ ਉਲਟਾ ਕੰਮ ਆ, ਅਸੀਂ ਗਾਹਕ ਦੀ ਵੇਟ ਕਰਦੇ ਹਾਂ। ਬਾਰਾਂ ਵੱਜ ਗਏ, ਹਾਲੇ ਤੱਕ ਪੁੱਛਣ ਨਹੀਂ ਆਇਆ। ਕੰਮ ਤਿੰਨ ਚਾਰ ਮਹੀਨੇ ਦਾ ਕੰਮ ਹੈ। ਪੀਕ ਟਾਈਮ ਦੇ ਅਨੁਸਾਰ ਵੀ ਐਕਚੁਅਲੀ ਦੀਵਾਲੀ ਵੀ ਸਹੀ ਟਾਈਮ ਤੇ ਸੀ, ਮੌਸਮ ਨਾ ਚੇਂਜ ਹੋਣ ਕਰਕੇ ਬੜਾ ਫਰਕ ਹੈ। ਕੁਝ ਮੇਨ ਫੈਕਟ ਤਾਂ ਹੈਗਾ ਆਨਲਾਈਨ ਦਾ, ਕਸਟਮਰ ਜਿਹੜਾ ਨਾ ਆਨਲਾਈਨ ਵੀ ਕਰਕੇ ਵੀ ਜ਼ਿਆਦਾ ਬਾਜ਼ਾਰ 'ਚ ਰੌਣਕ ਘੱਟ ਹੈ। ਜਦ ਕਿ ਸਾਨੂੰ ਸਾਰੇ ਭੈਣ ਭਰਾਵਾਂ ਨੂੰ ਮੈਂ ਤਾਂ ਇਹੀ ਮੈਸੇਜ ਦਾਂਗਾ ਕਿ ਸ਼ਾਪਕੀਪਰ ਕੋਲ ਜਾਓ, ਆਪਣਾ ਡਾਇਰੈਕਟ ਸੌਦਾ ਲਵੋ। ਤੁਸੀਂ ਦੇਖੋ, ਪੀਕ ਸੀਜ਼ਨ ਦਾ ਟਾਈਮ ਹੈ, ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ। ਬਾਜ਼ਾਰ ਦੇਖਿਆ ਤੁਸੀਂ, ਖਾਲੀ ਪਿਆ। ਇੱਧਰ ਦੇਖੋ ਕਾਊਂਟਰ ਕਿੰਨੀ ਲੰਬੀ, ਦਸ ਬੰਦੇ ਹੁਣ ਅੰਦਰ ਹੈ, ਬਟ ਇਹ ਹੈ ਕਿ ਗਾਹਕ ਨਹੀਂ ਹੈਗਾ।
ਗਲੋਬਲ ਵਾਰਮਿੰਗ ਕਾਰਨ ਜਿਸ ਤਰ੍ਹਾਂ ਮੌਸਮੀ ਬਦਲਾਅ ਵੱਧ ਰਿਹਾ ਹੈ, ਸਾਡੇ ਵਾਤਾਵਰਣ ਦੇ ਲਈ ਇਹ ਕਾਫੀ ਖਤਰਨਾਕ ਸਿੱਧ ਹੋ ਰਿਹਾ ਹੈ। ਸੋ ਲੋੜ ਹੈ ਇਸ ਨੂੰ ਰੋਕਣ ਦੇ ਲਈ ਸਰਕਾਰਾਂ ਫੌਰੀ ਕਦਮ ਚੁੱਕਣ ਤਾਂ ਜੋ ਵਾਤਾਵਰਣ ਨੂੰ ਇਸ ਦੇ ਮਾੜੇ ਪ੍ਰਭਾਵਾਂ ਤੋਂ ਬਚਾਇਆ ਜਾ ਸਕੇ। ਨਵੀਨ ਸ਼ਰਮਾ, PTC News, Ludhiana.